ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਵੇਖ ਰਹੇ ਹੋ ਤੁਸੀਂ, ਮੈਂ ਹਾਂ ਖੁਸ਼ਪ੍ਰੀਤ ਕੌਰ। ਖੇਤੀਬਾੜੀ ਵਿਭਾਗ ਵੱਲੋਂ ਸਾਉਣੀ ਦੀਆਂ ਫਸਲਾਂ ਦੀ ਸੁਚੱਜੀ ਕਾਸ਼ਤ ਵਾਸਤੇ ਕਿਸਾਨ ਵਿਕਾਸ ਚੈਂਬਰ ਵਿਖੇ ਸਿਖਲਾਈ ਕੈਂਪ ਲਾਇਆ ਗਿਆ, ਜਿਸ ਸਿਖਲਾਈ ਕੈਂਪ 'ਚ ਵਿਸ਼ੇਸ਼ ਤੌਰ ਤੇ ਮੋਹਾਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਪਹੁੰਚੇ, ਜਿਨ੍ਹਾਂ ਕਿਹਾ ਕਿ ਕਿਸਾਨ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਸਨ। ਕਿਸਾਨ ਆਪਣਾ ਕੋਈ ਵੀ ਨਫਾ ਜਾਂ ਫਿਰ ਨੁਕਸਾਨ ਨਹੀਂ ਵੇਖਦੇ, ਉਹ ਸਿਰਫ ਤੇ ਸਿਰਫ ਦੇਸ਼ ਦਾ ਢਿੱਡ ਭਰਨ ਦੇ ਲਈ ਲਗਾਤਾਰ ਕੰਮ ਕਰਦੇ ਰਹਿੰਦੇ ਨੇ। ਪੰਜਾਬ ਸਰਕਾਰ ਕਿਸਾਨਾਂ ਦੇ ਜਿਹੜੇ ਵੀ ਮਸਲੇ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਹੱਲ ਕਰੇਗੀ ਤੇ ਹਮੇਸ਼ਾ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਖੜੀ ਹੈ ਤੇ ਖੜੀ ਰਹੇਗੀ।
ਦੇਖੋ, ਮੈਂ ਇਹ ਸਮਝਦਾ ਵੀ ਜਿਹੜਾ ਜਾਗਰੂਕਤਾ ਹੋਣੀ ਬਹੁਤ ਜ਼ਰੂਰੀ ਹੈ ਹਰ ਕੰਮ ਦੇ ਵਿੱਚ। ਜੇ ਆਪਾਂ ਜਾਗਰੂਕ ਹੋਵਾਂਗੇ, ਆਪਾਂ ਐਜੂਕੇਟ ਹੋਵਾਂਗੇ, ਆਪਾਂ ਨੂੰ ਪਤਾ ਹੋਊਗਾ ਵੀ ਇਸ ਕੰਮ ਕਰਨ ਦਾ ਆਪਾਂ ਨੂੰ ਫਾਇਦਾ ਹੋਣਾ ਅਤੇ ਇਸ ਕੰਮ ਕਰਨ ਦਾ ਆਪਾਂ ਨੂੰ ਨੁਕਸਾਨ ਹੋਣਾ। ਤੋ ਇਹ ਜਿਹੜਾ ਸਿਖਲਾਈ ਕੈਂਪ ਆ, ਇਹ ਕਿਸਾਨਾਂ ਦੇ ਲਈ ਬਹੁਤ ਜ਼ਰੂਰੀ ਆ ਔਰ ਇਹਦੇ ਵਿੱਚ ਹਰ ਇੱਕ ਚੀਜ਼ ਦੱਸੀ ਜਾਂਦੀ ਹੈ ਕਿਸਾਨਾਂ ਨੂੰ ਵੀ ਆਪਾਂ ਨੇ ਕਿੱਦਾਂ ਖੇਤੀ ਕਰਨੀ ਆ, ਕਿੱਦਾਂ ਆਪਾਂ ਨੇ ਬੀਜ ਬਿਜਾਈ ਕਰਨੀ ਆ। ਦੇਖੋ, ਸਿੱਧੀ ਬਿਜਾਈ ਕਰਾਉਣ ਲਈ ਪੰਜਾਬ ਸਰਕਾਰ ਆ ਜਿਹੜੀ ਉਹ ਬਹੁਤ ਕੀਨ ਹੈ। ਤੁਹਾਨੂੰ ਪਹਿਲਾਂ ਦੇਖਿਆ ਹੋਣਾ ਵੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਪਿਛਲੀ ਵਾਰੀ ਵੀ ਅਤੇ ਉਦੋਂ ਪਿਛਲੀ ਵਾਰੀ ਅਤੇ ਇਸ ਵਾਰ ਵੀ ਇਹ ਐਲਾਨ ਕੀਤਾ ਵੀ ਸਿੱਧੀ ਬਿਜਾਈ ਕਰੋ ਔਰ ਅਸੀਂ ਤੁਹਾਨੂੰ ਇਨਸੈਂਟਿਵ ਵੀ ਦੇਵਾਂਗੇ। ਔਰ ਨਾਲ ਉਸ ਤੋਂ ਬਾਅਦ ਇਹ ਹੈ ਵੀ ਇਨਸੈਂਟਿਵ ਦੇ ਨਾਲ ਨਾਲ ਬੜਾ ਜ਼ਰੂਰੀ ਆ ਵੀ ਹਰ ਇੱਕ ਚੀਜ਼ ਪੈਸਾ ਵੀ ਨਹੀਂ ਹੁੰਦਾ ਹੈਗਾ, ਆਪਾਂ ਨੇ ਆਲਾ ਦੁਆਲਾ ਆਪਣਾ ਵਾਤਾਵਰਨ ਵੀ ਬਚਾਉਣਾ ਹੈ।
ਐਮਐਲਏ ਸਾਹਿਬ, ਅੱਜ ਜ਼ਿਲ੍ਹਾ ਪੱਧਰੀ ਜਿਹੜਾ ਕਿਸਾਨ ਸਿਖਲਾਈ ਕੈਂਪ ਲੱਗਿਆ ਗਿਆ, ਕੀ ਫਾਇਦੇ ਹੁੰਦੇ ਨੇ ਇਹਦੇ ਨਾਲ ਤੇ ਕਿੰਨੀ ਕੁ ਜਿਹੜੇ ਉਹ ਲੱਗਦੇ ਨੇ ਕਿਸਾਨ, ਤੁਹਾਨੂੰ ਲੱਗਦਾ ਕਿ ਜਾਗਰੂਕ ਹੁੰਦੇ ਨੇ?
ਦੇਖੋ, ਮੈਂ ਇਹ ਸਮਝਦਾ ਵੀ ਜਿਹੜਾ ਜਾਗਰੂਕਤਾ ਹੋਣੀ ਬਹੁਤ ਜ਼ਰੂਰੀ ਹੈ ਹਰ ਕੰਮ ਦੇ ਵਿੱਚ। ਜੇ ਆਪਾਂ ਜਾਗਰੂਕ ਹੋਵਾਂਗੇ, ਆਪਾਂ ਐਜੂਕੇਟ ਹੋਵਾਂਗੇ, ਆਪਾਂ ਨੂੰ ਪਤਾ ਹੋਊਗਾ ਵੀ ਇਸ ਕੰਮ ਕਰਨ ਦਾ ਆਪਾਂ ਨੂੰ ਫਾਇਦਾ ਹੋਣਾ ਅਤੇ ਇਸ ਕੰਮ ਕਰਨ ਦਾ ਆਪਾਂ ਨੂੰ ਨੁਕਸਾਨ ਹੋਣਾ, ਅਤੇ ਉਹ ਮਤਲਬ ਉਹਦਾ ਜਿਹੜਾ ਫਾਇਦਾ ਉਹ ਅਲਟੀਮੇਟ ਹੁੰਦਾ। ਤੋ ਇਹ ਜਿਹੜਾ ਸਿਖਲਾਈ ਕੈਂਪ ਆ, ਇਹ ਕਿਸਾਨਾਂ ਦੇ ਲਈ ਬਹੁਤ ਜ਼ਰੂਰੀ ਆ ਔਰ ਇਹਦੇ ਵਿੱਚ ਹਰ ਇੱਕ ਚੀਜ਼ ਦੱਸੀ ਜਾਂਦੀ ਹੈ ਕਿਸਾਨਾਂ ਨੂੰ ਵੀ ਆਪਾਂ ਨੇ ਕਿੱਦਾਂ ਖੇਤੀ ਕਰਨੀ ਆ, ਕਿੱਦਾਂ ਆਪਾਂ ਨੇ ਬੀਜ ਬਿਜਾਈ ਕਰਨੀ ਆ ਔਰ ਕਿੱਦਾਂ ਆਪਾਂ ਵੱਧ ਤੋਂ ਵੱਧ ਝਾੜ ਲੈਣਾ ਅਤੇ ਕਿੱਦਾਂ ਕਿਹੜੀ ਫਸਲ ਨੂੰ ਬੀਜ ਕੇ ਆਪਾਂ ਨੂੰ ਵੱਧ ਤੋਂ ਵੱਧ ਜਿਹੜਾ ਫਾਇਦਾ ਉਹ ਮਿਲ ਸਕਦਾ।
ਤੁਹਾਨੂੰ ਕੀ ਲੱਗਦਾ ਕਿ ਝੋਨੇ ਨੂੰ ਲੈ ਕੇ ਬੜਾ ਹਰ ਵਾਰ ਚਰਚਾ ਹੁੰਦੀ ਆ ਤੇ ਉਸੇ ਤਰ੍ਹਾਂ ਲੱਗਦਾ ਹੈ ਕਿ ਸਿੱਧੀ ਬਿਜਾਈ ਹੁਣ ਜਿਹੜੇ ਆਪਣੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਕੋਈ ਅੰਕੜੇ ਹੈ, ਕਿੰਨੀ ਕੁ ਸਿੱਧੀ ਬਿਜਾਈ ਹੁੰਦੀ ਹੈ ਜਾਂ ਲੋਕ ਅੱਗੇ ਨਾਲੋਂ ਤੁਹਾਨੂੰ ਲੱਗਦਾ ਕਿ ਅਵੇਅਰ ਹੋ ਗਏ ਸੀ?
ਦੇਖੋ, ਸਿੱਧੀ ਬਿਜਾਈ ਕਰਾਉਣ ਲਈ ਪੰਜਾਬ ਸਰਕਾਰ ਜਿਹੜੀ ਉਹ ਬਹੁਤ ਕੀਨ ਹੈ। ਤੁਹਾਨੂੰ ਪਹਿਲਾਂ ਦੇਖਿਆ ਹੋਣਾ ਵੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਪਿਛਲੀ ਵਾਰੀ ਵੀ ਅਤੇ ਉਦੋਂ ਪਿਛਲੀ ਵਾਰੀ ਅਤੇ ਇਸ ਵਾਰ ਵੀ ਇਹ ਐਲਾਨ ਕੀਤਾ ਵੀ ਸਿੱਧੀ ਬਿਜਾਈ ਕਰੋ ਔਰ ਅਸੀਂ ਤੁਹਾਨੂੰ ਇਨਸੈਂਟਿਵ ਵੀ ਦੇਵਾਂਗੇ। ਔਰ ਨਾਲ ਉਸ ਤੋਂ ਬਾਅਦ ਇਹ ਹੈ ਵੀ ਇਨਸੈਂਟਿਵ ਦੇ ਨਾਲ ਨਾਲ ਬੜਾ ਜ਼ਰੂਰੀ ਆ ਵੀ ਹਰ ਇੱਕ ਚੀਜ਼ ਪੈਸਾ ਵੀ ਨਹੀਂ ਹੁੰਦਾ ਹੈਗਾ, ਆਪਾਂ ਨੇ ਆਲਾ ਦੁਆਲਾ ਆਪਣਾ ਵਾਤਾਵਰਨ ਵੀ ਬਚਾਉਣਾ ਹੈ, ਪਾਣੀ ਵੀ ਬਚਾਉਣਾ ਹੈ, ਆਉਣ ਵਾਲੀਆਂ ਜਨਰੇਸ਼ਨਾਂ ਲਈ ਆਪਾਂ ਨੇ ਕੁਛ ਨਾ ਕੁਛ ਛੱਡ ਕੇ ਵੀ ਜਾਣਾ। ਤਾਂ ਇਸ ਕਰਕੇ ਬਹੁਤ ਜ਼ਰੂਰੀ ਹੈ ਆਪਾਂ ਸਿੱਧੀ ਬਿਜਾਈ ਹੈ ਜਿਹੜੀ ਉਹ ਕਰੀਏ ਤਾਂ ਕਿ ਆਪਾਂ ਪਾਣੀ ਨੂੰ ਬਚਾ ਸਕੀਏ। ਔਰ ਮੈਨੂੰ ਇਹ ਵੀ ਲੱਗਦਾ ਵੀ ਪਿਛਲੇ ਤੱਥਾਂ ਤੋਂ ਸਾਹਮਣੇ ਆਇਆ ਵੀ ਸਿੱਧੀ ਬਿਜਾਈ ਕਰਨ ਦੇ ਵਿੱਚ ਔਰ ਕੱਦੂ ਕਰਕੇ ਬਿਜਾਈ ਕਰਨ ਦੇ ਵਿੱਚ ਕੋਈ ਜ਼ਿਆਦਾ ਝਾੜ ਦੇ ਵਿੱਚ ਲੰਬਾ ਚੌੜਾ ਕੋਈ ਫਰਕ ਨਹੀਂ ਹੈਗਾ।
ਸਿੱਧੀ ਏਰੀਆ ਡਬਲ ਹੋ ਜਾਂਦਾ।
ਮੈਂ ਸ਼ਿਵਰਾਮ ਕਿਸਾਨ ਡੇਰਾਬੱਸੀ ਬਲਾਕ ਤੋਂ। ਇਹ ਜਿਹੜਾ ਮੇਲਾ ਇੱਥੇ ਲਾਇਆ ਹੈ ਜ਼ਿਲ੍ਹਾ ਪੱਧਰ 'ਤੇ, ਬਹੁਤ ਹੀ ਵਧੀਆ ਹੈ ਔਰ ਇੱਥੇ ਜਿਹੜੀ ਪ੍ਰਦਰਸ਼ਨੀ ਲਾਈ ਹੈ, ਕਿਸਾਨ ਭਰਾਵਾਂ ਨੂੰ ਜਾਣਕਾਰੀ ਮਿਲਦੀ ਹੈ, ਪਰੰਤੂ ਇਹਦਾ ਮਿਲਦੇ ਮਿਲਦੇ ਇਹਨਾਂ ਨੂੰ ਕੋਈ ਇੰਨੀ ਜ਼ਿਆਦਾ ਇੱਥੇ ਆ ਕੇ ਸੁਵਿਧਾ ਨਹੀਂ ਮਿਲਦੀ ਹੈਗੀ। ਅਤੇ ਤਾਂ ਕਿ ਜਿਵੇਂ ਇੱਥੇ ਕਿਸਾਨ ਆਉਂਦੇ ਨੇ, ਪੰਜਾਬ ਗੌਰਮੈਂਟ ਨੂੰ ਜਾਂ ਸੈਂਟਰ ਗੌਰਮੈਂਟ ਨੂੰ ਇਹਦੇ ਵਿੱਚ ਜਿੱਦਾਂ ਇਹ ਬੂਟੇ ਮਿਲਦੇ ਨੇ, ਇਹ ਆਪਣੀ ਸਬਸਿਡੀ 'ਤੇ ਦੇਣੇ ਚਾਹੀਦੇ ਨੇ। ਜਿਹੜੇ ਬੀਜ ਨੇ ਉਹ ਵੀ ਸਬਸਿਡੀ 'ਤੇ ਦੇਣੇ ਚਾਹੀਦੇ ਨੇ। ਇੱਥੇ ਪ੍ਰਦਰਸ਼ਨੀ ਤਾਂ ਲਾਉਂਦੇ ਨੇ ਆਪਣੇ ਆਪਣੀ ਉਹ ਬੀਜਾਂ ਦੀ, ਬੀਜ ਆਪਣੇ ਪੈਸੇ ਕਮਾ ਕੇ ਚਲੇ ਜਾਂਦੇ ਨੇ ਜਿਹੜੇ ਵੀ ਕੰਪਨੀਆਂ ਦੇ ਮਹਿਕਮਿਆਂ ਦੇ ਮਤਲਬ ਲੱਗੇ ਹੁੰਦੇ ਨੇ। ਅਤੇ ਇਹਨਾਂ ਨੂੰ ਗੌਰਮੈਂਟ ਵੱਲੋਂ ਕੁਛ, ਪੰਜਾਬ ਗੌਰਮੈਂਟ ਵੱਲੋਂ ਕੁਛ, ਸੈਂਟਰ ਗੌਰਮੈਂਟ ਵੱਲੋਂ ਅਗਰ ਕੁਛ ਪੈਸਾ ਦਿੱਤਾ ਜਾਵੇ ਅਤੇ ਕੁਛ ਕਿਸਾਨਾਂ ਕੋਲੋਂ ਲਿਆ ਜਾਵੇ ਅਤੇ ਤਾਂ ਕਿ ਕਿਸਾਨ ਉਸ ਨੂੰ ਖਰੀਦ ਸਕਣ। ਕਈ ਵਾਰ ਇੰਨੇ ਮੁੱਲ ਇੱਕ ਕਿੱਲੋ ਬੀਜ ਦਾ, ਜਿੱਦਾਂ ਕੋਈ ਚਾਰੇ ਦਾ ਪਸ਼ੂਆਂ ਦੇ, ਉਹਦਾ ਕਾਫੀ ਰੇਟ ਹੁੰਦਾ ਹੈ ਅਤੇ ਉਹਦੇ ਵਿੱਚੋਂ ਅਗਰ ਛੇ ਸੌ ਰੁਪਏ ਕਿੱਲੋ ਆ ਅਤੇ ਦੋ ਸੌ ਰੁਪਏ ਕਿੱਲੋ ਮਿਲ ਜਾਵੇ ਅਤੇ ਦੋ ਸੌ ਰੁਪਏ ਪੰਜਾਬ ਗੌਰਮੈਂਟ ਪਾ ਦੇਵੇ, ਦੋ ਸੌ ਸੈਂਟਰ ਪਾ ਦੇਵੇ, ਤਾਂ ਹੀ ਇਹ ਪ੍ਰਦਰਸ਼ਨੀ ਲਾਉਣ ਦਾ ਫਾਇਦਾ ਹੈਗਾ ਆ। ਨਹੀਂ ਤਾਂ ਇੱਦਾਂ ਲਾਉਣ ਦਾ ਕੋਈ ਮੈਨੂੰ ਲੱਗਦਾ ਵੀ ਜ਼ਿਆਦਾ ਫਾਇਦਾ ਨਹੀਂ, ਕਿਉਂਕਿ ਇੱਕ ਪ੍ਰਦਰਸ਼ਨੀ ਲਾਉਣ ਵਾਸਤੇ ਘੱਟੋ ਘੱਟ ਹੀ ਮੇਰੇ ਹਿਸਾਬ ਨਾਲ ਜ਼ਿਲ੍ਹਾ ਪੱਧਰ 'ਤੇ ਕਮ ਤੋਂ ਕਮ ਵੀ ਦੋ ਤਿੰਨ ਲੱਖ ਰੁਪਈਆ ਖਰਚ ਹੁੰਦਾ ਹੋਊਗਾ ਅਤੇ ਉਹ ਦੋ ਤਿੰਨ ਲੱਖ ਦੇ ਨਾਲੋਂ ਬਿਹਤਰ ਹੈ ਕਿਸਾਨਾਂ ਦੇ ਸਿੱਧਾ ਬੀਜਾਂ ਦੇ ਵਿੱਚ ਪਾਇਆ ਜਾਵੇ ਜਾਂ ਬੀਜ ਕੋਈ ਲੈ ਕੇ ਦਿੱਤਾ ਜਾਵੇ ਅਤੇ ਪਸ਼ੂਆਂ ਦੇ ਲਈ ਅਤੇ ਹੋਰ ਚੀਜ਼ਾਂ ਦੇ ਲਈ, ਜਿਵੇਂ ਪਸ਼ੂਆਂ ਦੇ ਵਾਸਤੇ ਹੈ ਕਈ ਤਰ੍ਹਾਂ ਦੇ ਪਾਊਡਰ ਆਉਂਦੇ ਨੇ, ਜਿੱਦਾਂ ਪਾਊਡਰ ਦੀ ਕੀਮਤ ਪੰਜ ਸੌ ਰੁਪਏ ਹੈ ਅਤੇ ਉਹ ਦੋ ਸੌ ਰੁਪਏ ਦਾ ਅਗਰ ਮਿਲੇ ਤਾਂ ਹੀ ਫਾਇਦਾ ਹੈ ਪ੍ਰਦਰਸ਼ਨੀ ਲਾਉਣ ਦਾ ਅਤੇ ਪੰਜਾਬ ਗੌਰਮੈਂਟ ਨੂੰ ਵੀ ਕਿਸਾਨਾਂ ਦੇ ਬਾਰੇ ਸੋਚਣ ਦਾ ਅਤੇ ਚੰਗੇ ਤੋਂ ਚੰਗੇ ਬੀਜ ਦਿੱਤੇ ਜਾਣ, ਵੱਧ ਤੋਂ ਵੱਧ ਸਬਸਿਡੀ ਦੇ ਕੇ ਕਿਸਾਨਾਂ ਨੂੰ ਜਿਹੜਾ ਉਹਨੂੰ ਫਾਇਦਾ ਪਹੁੰਚਾਉਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਦਰਸ਼ਨ ਗੁੱਜਰ ਡੇਰਾਬੱਸੀ ਤੋਂ।
ਆਪਾਂ ਇਹ ਪ੍ਰਦਰਸ਼ਨ ਲਈ ਆਏ ਹਾਂ, ਮੇਲੇ ਵੇਖਿਆ ਕਿਸਾਨਾਂ ਲਈ ਲਗਾਇਆ ਗਿਆ ਹੈ ਜੋ ਇਹ ਮੇਲਾ ਜਿਵੇਂ ਲੱਗ ਰਿਹਾ ਹੈ, ਪਰ ਇਹਦੇ ਕਿਸਾਨਾਂ ਨੂੰ ਕੋਈ ਲਾਭ ਨਹੀਂ ਹੈ, ਕਿਉਂਕਿ ਜਿਹੜੇ ਦਿਨ ਦੇ ਦਿਖਾ ਰਹੇ ਹੈ ਰੇਟ ਇਹਨਾਂ ਦੇ ਹਾਈ ਹੈ, ਉੱਚੇ ਲੈਵਲ 'ਤੇ ਹੈ। ਕਿਸਾਨ ਇਹਨੂੰ ਕਿਵੇਂ ਖਰੀਦ ਸਕਦੇ? ਕੋਈ ਕਿਸਾਨ ਲਈ ਤਾਂ ਕੋਈ ਫਾਇਦਾ ਹੈ ਹੀ ਨਹੀਂ ਇਹਦੇ ਵਿੱਚੋਂ, ਕਿਉਂਕਿ ਆਪਾਂ ਗ- ਪੰਜਾਬ ਗੌਰਮੈਂਟ ਨੂੰ ਭਾਵੇਂ ਸੈਂਟਰ ਨੂੰ, ਜਿਹਨੂੰ ਵੀ ਇਹ ਲਗਾਏ ਹੈ, ਕਰਦੇ ਹੈ, ਇਹ ਪ੍ਰੋਗਰਾਮ ਕਰਦੇ ਆ, ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਜੋ ਵੀ ਹੈ, ਮਤਲਬ ਕਿ ਕਿਸਾਨਾਂ ਦੇ ਲਾਭ ਤਾਈਂ ਤੁਸੀਂ ਲਗਾਉਂਦੇ ਹੋ, ਪਰ ਕਿਸਾਨਾਂ ਨੂੰ ਲਾਭ ਇਹਦਾ ਨਹੀਂ ਮਿਲਦਾ। ਇਹਦੇ ਬਾਰੇ ਕੁਝ ਸੋਚਿਆ ਜਾਵੇ ਤਾਂ ਕਿ ਕਿਸਾਨ ਇਹਨੂੰ ਦਾ ਫਾਇਦਾ ਚੱਕੇ, ਤਾਂ ਕਿ ਇਹ ਜੋ ਆਪਾਂ ਰੇਟ ਲਗਾ ਰਹੇ ਹਾਂ, ਕਰ ਰਹੇ ਹਾਂ, ਪਰ ਇਹਨਾਂ ਨੂੰ ਥੋੜ੍ਹਾ ਇਹਦੇ ਬਾਰੇ ਸੋਚਣਾ ਚਾਹੀਦਾ ਹੈ।